ਭਾਜੀ, ਕੀ ਗੱਲ ਹੋਈ ਆ ਜੀ?
ਭਾਈ ਗੱਲ ਕੋਈ ਨਹੀਂ, ਸਵੇਰੇ ਗੱਲ ਇਹ ਗੁੱਡੀ ਤੋਂ ਲੈ ਕੇ ਗੱਲ ਹੋਈ ਸੀ, ਕੋਠੇ ਤੇ ਚੜੇ ਸੀ, ਬੱਚੇ ਵੀ ਛੋਟੇ ਮੇਰੇ ਨਾਲ ਚੜੇ ਆ ਤੇ ਆ ਨਾਲ ਦੇ ਕੋਠੇ ਨੀਵੇਂ ਮੰਜ਼ਿਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ। ਇਹਨਾਂ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ, ਦਸ ਕੇ ਬਾਰਾਂ ਜਣੇ ਹੈਗੇ ਸੀ। ਇਹ ਭੋਜਪੁਰੀ ਗਾ- ਗਾਣੇ ਵਿੱਚ ਇੰਨੇ ਗੰਦੇ ਗਾਣੇ ਲਾਉਂਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਬੋਲਦੇ ਪਏ ਸੀ। ਜੇ ਮੈਂ ਇਹਨਾਂ ਨੂੰ ਇਹਨਾਂ ਨੂੰ ਕਿਹਾ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘੱਟ ਕਰਕੇ ਰਮਾਨ ਨਾਲ ਸ਼ਾਂਤੀ ਨਾਲ ਗੁੱਡੀ ਉਡਾਓ, ਇਸ ਵਾਸਤੇ ਤੇ ਇਹ ਗਾੜੀਆਂ ਬਹਿਸ ਤੇ ਪਏ ਸੀ ਮੇਰੇ ਨਾਲ। ਨਾਲ ਦੀ ਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨੂੰ ਡੀਜੇ ਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਨਹੀਂ ਗਏ। ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਠੇ ਦੇ ਉੱਪਰ ਛੱਤ ਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦਿਓ, ਦਲੀਪ ਨਾਂ ਦਾ ਮੁੰਡਾ ਵਾ ਜਿਹਨੇ ਮੈਨੂੰ ਪਿੱਛੋਂ ਫੜਿਆ, ਇੱਕ ਹੋਰ ਨਾਲ ਗੰਜਾ ਜਿਹਾ ਮੁੰਡਾ, ਉਹਨੇ ਮੇਰਾ ਗਲ ਘੁੱਟ ਕੇ ਨਾਲ ਮੇਰੇ ਨਾਲ ਬੇਅਦਬੀ ਕੀਤੀ, ਮੇਰੇ ਕੇਸਾਂ ਦੀ ਬੇਅਦਬੀ ਹੋਈ, ਮੇਰੀ ਪੱਗ ਲਾਹੀ। ਤੇ ਆਹ ਵੇਖੋ ਮੇਰੇ ਕੱਪੜੇ, ਆਹ ਵੇਖੋ ਮੇਰਾ ਗਲ ਘੁੱਟਿਆ, ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ। ਸਾਲ ਪੰਜ ਛੇ ਮਹੀਨੇ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਇਸ ਕਰਕੇ ਮੈਂ ਬੱਝੀ ਹੋਇਆ, ਮੈਂ ਨਾ ਕੁਛ ਕਰ ਸਕਦਾ ਨਾ ਹੋਰ।
ਜੀ, ਕੀ ਨਾਂ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਵੀਰ ਜੀ ਗੁਰਭੇਜ ਸਿੰਘ ਹੈ ਜੀ, Ramnagar colony Majitha road bypass ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਗੱਲ ਹੋਈ?
ਗੱਲ ਸਵੇਰੇ ਵੀਰ ਜੀ ਗੁੱਡੀ ਤੋਂ ਹੋਈ ਆ, ਗੁ ਪਤੰਗ ਉਡਾਉਣ ਤੋਂ।
ਹਾਂਜੀ।
ਗਏ ਨਾ ਵੀਰ ਜੀ, ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ, ਜਿੱਥੇ ਆ ਭਈਏ ਬੰਗਾਲੀ ਬਸਤੀ ਵਾਲੇ ਰਹਿੰਦੇ ਆ, ਕਬਾੜ ਦਾ ਕੰਮ ਕਰਦੇ ਆ। ਅਤੇ ਮੈਂ ਨਾਲ ਆਪਣੇ ਕੋਠੇ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਅਤੇ ਨਾਲ ਮੇਰੇ ਵਾਈਫ ਆ ਨੀਵੇਂ ਆਹ ਨੀਵੀਂ ਮੰਜ਼ਿਲ 'ਤੇ ਬੈਠੇ ਸੀ ਮੈਂ ਮੰਜੀ ਡਾਹ ਕੇ। ਅਤੇ ਵੀਰ ਜੀ ਇਹ ਭੋਜਪੁਰੀ ਗਾਣੇ ਇੰਨੇ ਗੰਦੇ ਮੰਦੇ ਗਾਣੇ ਲਾਉਣ ਡੇ ਸੀ, ਮਿਊਜ਼ਿਕ ਲਾ ਕੇ, ਅਤੇ ਦਸ ਕੇ ਬਾਰਾਂ ਜਣੇ ਹੈਗੇ ਸੀ ਅਤੇ ਉੱਚੀ ਆਵਾਜ਼ 'ਚ ਲਾਉਂਦੇ ਪਏ ਸੀ, ਜਿਹਦੇ ਨਾਲ ਕਿ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ, ਬੰਦ ਕਰ ਦਿਓ। ਪਰ ਵੀਰ ਜੀ ਜੇ ਇਹ ਕਹਿਣ 'ਤੇ ਵੀ ਨਾ ਟਲੇ, ਸਗੋਂ ਹੋਰ ਮੁੰਡੇ ਮੰਗਵਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਅਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਅਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ, ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਾਹੀ ਆ, ਮੇਰੇ ਕੇਸਾਂ ਦੀ ਬੇਅਦਬੀ ਵੀ ਕੀਤੀ ਇਹਨਾਂ ਨੇ।
ਹੂੰ ਕਿੰਨੇ ਬੰਦੇ ਸੀ ਭਾਜੀ?
ਵੀਰ ਜੀ ਉਹ ਤਕ- ਤਕਰੀਬਨ ਦਸ ਜਣੇ ਹੈਗੇ ਸੀ ਅਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ।
ਹੂੰ ਤੁਹਾਡੇ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਭਾਜੀ?
ਹਾਂਜੀ। ਹਮਲਾ ਵੀਰ ਜੀ ਇਹ ਇਹ ਇਹਨਾਂ ਨੇ ਮੇਰੇ ਮੁੱਕੀਆਂ ਮੱਕੀਆਂ ਮਾਰੀਆਂ। ਆਹ ਵੇਖੋ ਮੇਰਾ ਗਲ ਵੀ ਘੁੱਟਿਆ, ਇੱਧਰ ਵੇਖੋ, ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ। ਅਤੇ ਵੀਰ ਜੀ ਮੇਰਾ ਆਹ ਥੋੜ੍ਹੇ ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਮੈਂ ਅੱਗੇ ਬੱਝੀ ਹੋਇਆ ਵਾਂ। ਅਤੇ ਗ- ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ।
ਤੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਆਪ-
ਵੀਰ ਜੀ ਇਹ ਦਸ ਜਣੇ ਹੈਗੇ ਸੀ ਅਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਅਰ ਬੂਰਾਂ ਮੰਗਾ ਕੇ ਉੱਪਰ ਬੈਠੇ ਸੀ, ਦਾਰੂ ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਅਸੀਂ ਦਾਰੂ ਦੂਰੂ ਪੀ ਕੇ ਨੱਚਣਾ ਨੁੱਚਣਾ ਵਾ। ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ, ਮੈਂ ਇਹਨਾਂ ਨੂੰ ਕੋਈ ਮਾਰਨ ਵਾਸਤੇ ਨਹੀਂ ਖੜਿਆ ਸੀ।
ਹੂੰ
ਅਤੇ ਜਿਸ ਦੇ ਬਾ ਬਾਵਜੂਦ ਇਹਨਾਂ ਕਿਹਾ ਸੀ, ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ, ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ, ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੁੱਟਤਾ। ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਹੀ ਕਰਕੇ ਦਸੇ ਜਣੇ ਮੈਨੂੰ ਪੈ ਗਏ ਵੀਰ ਜੀ।
ਮੈਂ ਸਿਰਫ ਗਾਣੇ ਤੋਂ ਗਾਣੇ ਤੋਂ ਵਿਵਾਦ ਹੋਇਆ ਸੀ?
ਹਾਂ ਹਾਂਜੀ ਵੀਰ ਜੀ, ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ।
ਹਾਂ, ਤੇ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਦੇ?
ਹਾਂਜੀ। ਕੰਪਲੇਨ ਇਸ ਵਾਰ ਕਰਕੇ ਆਇਆ ਮੈਂ, ਉਹ ਦਰਖਾਸਤ ਵੀ ਦੇ ਚੁੱਕਾ ਵਾਂ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਹੈ ਮੈਨੂੰ ਵੀਰ ਜੀ, ਮੈਨੂੰ ਇਨਸਾਫ ਚਾਹੀਦਾ ਜੀ।
ਸਿੱਖ ਜਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਸਿੱਖ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਵੱਧ ਤੋਂ ਵੱਧ ਮੇਰੀ ਮਦਦ ਕਰਨ, ਕਿਉਂਕਿ ਇਹਨਾਂ ਨੂੰ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਹੀ ਭਈਆਂ ਨੇ ਬਹੁਤ ਗੰਦ ਪਾ ਚੁੱਕੇ ਆ, ਅਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤਾਂ ਇਹਨਾਂ ਨੇ ਕੱਲ੍ਹ ਨੂੰ ਧੀਆਂ ਭੈਣਾਂ ਉਹਨਾਂ ਕੱਲ੍ਹ ਨੂੰ ਵੀ ਬੇਅਦਬੀ ਕਰਨਗੇ ਜੀ।
ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਰ?
ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ, ਕੁਲਵਿੰਦਰ ਕੌਰ ਮੇਰਾ ਨਾਮ ਆ।
ਹਾਂਜੀ, ਕੀ ਗੱਲ ਹੋਈ ਅੱਜ?
ਗੱਲ ਕੋਈ ਨਹੀਂ ਹੋਈ, ਇਹ ਕਿਤੇ ਹਰਭੇਜ ਸਿੰਘ ਕੋਠੇ 'ਤੇ ਸੀ ਅਤੇ ਲਾਗੇ ਗੁਆਂਢੀ ਆ, ਪਤਾ ਨਹੀਂ ਭਈਏ ਆ ਬੰਗਾਲੀ ਆ, ਠੀਕ ਆ। ਉਹ ਕਿਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ, ਇਹਨੇ ਕਿਤੇ ਕਿਹਾ ਵੀ ਬੰਦ ਕਰ ਦਿਓ ਗਾਣੇ ਨਾ ਲਾਓ, ਲਾਗੇ ਧੀਆਂ ਭੈਣਾਂ ਵਾ। ਉਹਨਾਂ ਨੇ ਸੁਣੀ ਨਹੀਂ। ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ, ਮੈਨੂੰ ਨਹੀਂ ਪਤਾ, ਮੈਂ ਵੇਖਿਆ ਨਹੀਂ ਗਾ, ਜੋ ਮੈਂ ਮੌਕਾ 'ਤੇ ਵੇਖਿਆ ਉਹ ਦੱਸੂ। ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ, ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ, ਇਹਨੇ ਥੱਲੇ ਸੁੱਟਤਾ। ਉਹਨਾਂ ਦਸਾਂ ਬੰਦਿਆਂ ਨੇ ਇਹਨੂੰ ਢਾਹ ਲਿਆ ਵਾ। ਢਾਹ ਕੇ ਇਹਦੀ ਪੱਗ, ਇਹਦੇ ਕੇਸਾਂ ਦੀ ਬਹੁਤ ਜ਼ਿਆਦਾ ਨਾ ਖੋਹੇ ਵਾਲ। ਜਦੋਂ ਮੈਂ ਆਈ ਆ, ਮੈਨੂੰ ਬੇਟੀ ਇਹਨਾਂ ਦੀ ਨੇ ਫੋਨ ਕੀਤਾ, ਮੈਂ ਭੱਜਿਆ ਹੀ ਮੌਕਿਆ 'ਤੇ ਆਣ ਕੇ ਮੈਂ ਵੇਖਿਆ ਤੇ ਵਾਲ ਇਹਦੇ ਗਲ 'ਚ ਆ, ਦਾੜ੍ਹੀ ਵੀ ਖਿਲਰੀ ਆ ਅਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਸੁੱਟੀ। ਬਹੁਤ ਮਾਰ ਕੁੱਟ ਉਹਨਾਂ ਕੀਤੀ ਆ। ਵੇਖੋ, ਬਹੁਤ ਗਲਤ ਗੱਲ ਵਾ, ਸਾਡੇ ਇੱਕ ਪੰਜਾਬੀ ਭਰਾ ਨੂੰ ਗਲ ਪੈਣ, ਹੱਥੀਂ ਪੈਣ ਅਤੇ ਪੱਗ ਲਾਹ ਦੇਣ, ਸਾਡੀ ਪੱਗ ਦਾ ਕੋਈ ਇੱਜ਼ਤ ਨਹੀਂ ਹੈਗੀ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ, ਸਾਨੂੰ ਜੋ ਵੀ ਆ ਸਾਡੇ ਹੱਕ 'ਚ ਕਾਂ ਹੋਣੀ ਚਾਹੀਦੀ ਗੱਲਬਾਤ। ਅਸੀਂ ਸਿੱਖ ਬੰਦਿਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਇਹ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ।
ਅਪੀਲ ਕਰਨਾ ਰਾਮਨਗਰ ਕਲੋਨੀ ਦੇ ਵਿੱਚ ਤੇ ਦੋ ਡੀਜੇ ਨੂੰ ਲੈ ਕੇ ਝਗੜਾ, ਕੀ ਸਰ ਸਾਰਾ ਮਾਮਲਾ?
ਮੇਰੇ ਕੋਲ ਜੀ ਗੁਰਭੇਜ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਿਹੜੀ ਦੂਜੀ ਪਾਰਟੀ ਉਹ ਵੀ ਆਈ। ਇਹਨਾਂ ਦਾ ਕੋਈ ਆਪਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ, ਉਹਦੇ ਕਰਕੇ ਇਹਨਾਂ ਦਾ ਲੜਾਈ ਝਗੜਾ ਹੋਇਆ, ਜਿਸ ਕਰਕੇ ਉਹ ਕਹਿੰਦੇ ਜਿੱਦਾਂ ਉਹਨਾਂ ਦਾ ਆਪਸ 'ਚ ਕੋਈ ਗੁੱਥਮ ਗੁੱਥਾ ਹੋਇਆ ਤਾਂ ਇੱਕ ਪਤਾ ਲੱਗਾ ਕਿ ਵੀ ਜੇ ਤਫਤੀਸ਼ ਕੀਤੀ ਜਾ ਰਹੀ, ਪੱਗ ਲੱਥ, ਉਹ ਕਹਿੰਦਾ ਮੇਰੀ ਪੱਗ ਲੱਥੀ। ਤਸਦੀਕ ਕੀਤੀ ਕਿ ਜੈਸੀ ਕਾਰਵਾਈ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.